ਚੱਲ ਬੱਸ ਚਲਾ ਦੂੰਗਾ, ਨਿਕਲ ਜਰਾ ਮਿੰਟ ਮਾਰ। ਇੱਥੇ ਨਹੀਂ ਬਣਦਾ ਟੰਬੇ ਲੈ ਨੇ ਕੁੱਟ ਕੇ ਗਾੜ ਦੇ।
ਬੰਦੇ ਹੋਰ ਲੈ ਕਿਹੜੇ ਤੇਰੇ ਕਿੱਥੇ ਨੇ?
ਕਿਹੜੇ ਨੇ ਤੁਹਾਡੇ ਬੰਦੇ ਇੱਥੋਂ? ਬੱਸ ਚਲਾਓ ਹੱਥੋਂ ਇੱਥੋਂ। ਭੈਣ ਬਣੇ, ਇੱਥੇ ਨਾ ਇਹ, ਇੱਥੇ ਨਹੀਂ ਇਹ ਪ੍ਰਚਾਰ ਕਰਨਾ। ਆਦਾ ਜਾਓ ਤੁਹਾਡੀ। ਨਾ ਨਾ, ਕੁਝ ਨਹੀਂ ਵੰਡਣਾ ਇੱਥੇ। ਕਿਤਾਬਾਂ ਤੂੰ ਚੱਲ ਇੱਥੋਂ, ਨਿਕਲ। ਚੱਲ ਬੱਸ ਚਲਾ ਦੂੰਗਾ, ਨਿਕਲ ਜਰਾ ਮਿੰਟ ਮਾਰ। ਇੱਥੇ ਨਹੀਂ ਬਣਦਾ ਟੰਬੇ ਲੈ ਨੇ ਕੁੱਟ ਕੇ ਗਾੜ ਦੇ।
ਬੰਦੇ ਹੋਰ ਲੈ ਕਿਹੜੇ ਤੇਰੇ ਕਿੱਥੇ ਨੇ?
ਕਿਹੜੇ ਨੇ ਤੁਹਾਡੇ ਬੰਦੇ ਇੱਥੋਂ? ਬੱਸ ਚਲਾਓ ਹੱਥੋਂ ਇੱਥੋਂ। ਬਈ ਸਾਰਿਆਂ ਨੂੰ ਇਹ ਬੇਨਤੀ ਆ ਨਾ, ਜਿੱਥੇ ਵੀ ਆ ਜੀਸੂ ਮਿਸੂ ਜੀ ਵਾਲੇ ਆਉਂਦੇ ਨੇ ਪਿੰਡ 'ਚ, ਕਿਸੇ ਨੇ ਵੜਨ ਨਹੀਂ ਦੇਣੇ ਇਹ, ਠੀਕ ਆ? ਤੋਰੋ ਬਾਈ ਬਣੇ ਯਾਰ ਇਹਨਾਂ ਨੂੰ ਬੱਸ ਨੂੰ ਇੱਥੋਂ ਕਰਾ।
ਚੱਲ ਚਲੋ
ਤੋਰੋ ਤੋਰੋ ਯਾਰ, ਜਾਣ ਦਾ ਟਾਈਮ ਨਹੀਂ, ਦੂਆ ਦੂਆ ਕੰਮ ਵਧੂਗਾ ਫਿਰ ਇੱਥੇ।
ਜਿਹੜੇ ਹੋਰ ਆ ਤੁਹਾਡੇ ਚਾਰ ਬੰਦੇ, ਉਹ ਸੱਦੋ।
ਬੰਦੇ ਫੋਨ ਕਰ, ਮਿੰਟ ਮਾਰ, ਇਹਨਾਂ ਨੂੰ ਬੁਲਾ ਕੇ ਨਾ ਸਾਰਿਆਂ ਨੂੰ।
ਤੁਸੀਂ ਘਰੋਂ ਘਰੀ ਆ ਕੇ ਪ੍ਰਚਾਰ ਕਰਨ ਵਾਲਾ ਹੋਰ ਕਰ ਲੂ ਪੂਰਾ।
ਬਾਈ ਗੌਰ ਰੱਖਿਆ ਕਰੋ ਯਾਰ ਸਾਰੇ। ਜਾਓ ਬੰਦੇ। ਭੈਣੇ ਕੀ ਕਰ ਰਹੇ ਹੋ ਇਹ? ਭੈਣ ਬਣੇ, ਇੱਥੇ ਨਾ ਇਹ, ਇੱਥੇ ਨਹੀਂ ਇਹ ਪ੍ਰਚਾਰ ਕਰਨਾ। ਆਦਾ ਜਾਓ ਤੁਹਾਡੀ। ਨਾ ਨਾ, ਕੁਝ ਨਹੀਂ ਵੰਡਣਾ ਇੱਥੇ।
ਚਲੋ ਠੀਕ ਹੈ ਵੀਰ ਜੀ, ਕੋਈ
ਹਾਂ ਹਾਂ, ਜਾਓ ਇੱਥੋਂ ਭੈਣ ਬਣੇ, ਬੇਨਤੀ ਹੈ ਸਾਰਿਆਂ ਨੂੰ, ਚਲੋ ਇੱਥੋਂ। ਹੋਰ ਤੁਹਾਡੇ ਬੰਦੇ ਕਿੱਥੇ ਨੇ?
ਗੱਡੀ 'ਚ ਬੈਠੇ ਨੇ ਤੇ ਹੋਰ ਕੋਈ ਉਰੇ ਗਲਤ ਕੰਮ ਥੋੜੀ ਕਰਨਾ।
ਨਹੀਂ ਆਉਣੇ ਤੇਰਾ ਜਾ ਗੱਡੀ ਉੱਧਰ ਹੀ ਜਾਊਗਾ, ਫਿਰ ਤਵੇ ਦੂਵੇ ਤੋਂ ਆਏ ਨੇ, ਇੱਧਰ ਹੀ ਆਣੇ।
ਕੱਲੇ ਵੀਰੇ ਅਸੀਂ ਬੱਚਿਆਂ ਵਾਸਤੇ ਆਏ ਹਾਂ।
ਭੈਣੇ ਕੋਈ ਵਚਨ ਦੀ ਗੱਲ ਨਹੀਂ, ਸਾਨੂੰ ਨਹੀਂ ਚੰਗਾ ਲੱਗਦਾ ਇਹਦੇ ਬਾਰੇ।
ਚਲੋ ਕੋਈ ਗੱਲ ਨਹੀਂ, ਅਸੀਂ ਕੋਈ ਗਲਤ ਸਿੱਖਿਆ ਥੋੜੀ ਦੇਣ ਆਏ ਹਾਂ।
ਪਹਿਲਾਂ
ਐਲਰਜੀ ਸੀ ਜਿਵੇਂ ਆਹ ਚੀਜ਼ਾਂ 'ਚ, ਆਹ ਚੀਜ਼ਾਂ 'ਚ ਤੇ ਆਹ ਜੋੜਾਂ 'ਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਗੋਲ ਗੋਲ ਧਾਰੇ ਤੇ ਜੀ, ਤੇ ਉਹਦੇ ਉੱਪਰ ਖਾਜ ਹੁੰਦੀ ਸੀ, ਪਾਣੀ ਛਿਮਦਾ ਸੀ, ਲਹੂ ਵਾਲਾ ਕੰਮ ਸੀ।
ਠੀਕ ਹੈ।
ਜਿਵੇਂ ਪੂਰੀ ਦਿੱਕਤ ਆਉਂਦੀ ਸੀ ਜੀ, ਨੀਂਦ ਨਹੀਂ ਆਉਂਦੀ ਸੀ ਜੀ।
ਠੀਕ ਹੈ ਜੀ।
ਬੇਚੈਨੀ ਲੱਗੀ ਰਹਿੰਦੀ ਸੀ, ਪੈ ਨਹੀਂ ਸਕਦੇ ਤੇ ਗਰਮਾਇਸ਼ ਜ਼ਿਆਦਾ ਸੀ ਬਹੁਤ।
ਦੋਸਤੋ, ਜੇ ਤੁਹਾਨੂੰ ਵੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕਿਸੇ ਵੀ ਤਰ੍ਹਾਂ ਦੀ ਐਲਰਜੀ ਦੀ ਦਿੱਕਤ ਹੈ ਸਕਿਨ ਦੀ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ। ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਦਵਾਈ ਘਰੇ ਵੀ ਮੰਗਵਾ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਨੇ। ਸਤਿ ਸ਼੍ਰੀ ਅਕਾਲ ਨਿਰਭੈ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।